ਹੋਰ ਸਮਝਾਉਣਾ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਸਿੱਖ ਮੇਰਾ ਕਿਹੜਾ, ਸੋ ਸਿੱਖ ਸਖਾ ਬੰਧਪ ਹੈ ਭਾਈ ਜੇ ਗੁਰ ਕੇ ਭਾਣੇ ਵਿੱਚ ਆਵੈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਮੇਰਾ ਸਿੱਖ ਕਿਹੜਾ? ਕਹਿੰਦੇ ਜਿਹੜੇ ਗੁਰੂ ਦੇ ਭਾਣੇ ਦੇ ਅਨੁਸਾਰ, ਗੁਰੂ ਦੇ ਹੁਕਮ ਦੇ ਅਨੁਸਾਰ ਚੱਲਦਾ ਹੈ। ਪਰ ਮਾਫ ਕਰਨਾ, ਅਸੀਂ ਸਿੱਖ ਬਣ ਬੈਠੇ ਹਾਂ, ਹਾਲੇ ਗੁਰੂ ਦੇ ਭਾਣੇ ਦੇ ਅਨੁਸਾਰ ਆਪਣੇ ਜੀਵਨ ਨੂੰ ਬਿਤਾਉਣਾ ਕੀਤਾ ਹੀ ਨਹੀਂ। ਉਹਦਾ ਕਾਰਨ ਕੀ ਹੈ? ਸਾਡੇ ਮਨ ਦੇ ਵਿੱਚ ਦੁਚਿੱਤੀ ਹੈ। ਤਾਂਹੀਓ ਤਾਂ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਦੇ ਨੇ, ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਕਿ ਸਿੱਖਾ ਤੂੰ ਦੁਬਿਧਾ ਦੇ ਵਿੱਚ ਨਹੀਂ ਪੈਣਾ, ਹਰੀ ਪਰਮਾਤਮਾ ਦੇ ਨਾਮ ਤੋਂ ਬਗੈਰ, ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਤੇਰਾ ਸੀਸ ਹੋਰ ਕਿਤੇ ਵੀ ਝੁਕਣਾ ਨਹੀਂ ਚਾਹੀਦਾ। ਪਰ ਮਾਫ ਕਰਨਾ, ਅੱਜ ਦੁਨੀਆ ਨੂੰ ਗਿਆਨ ਦੇਣ ਵਾਲੇ, ਅੰਮ੍ਰਿਤ ਵੇਲੇ ਉੱਠਣਾ, ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਆ, ਅੰਮ੍ਰਿਤ ਵੇਲੇ ਉੱਠਣਾ, ਗੁਰਬਾਣੀ ਦਾ ਜਾਪ ਕਰਨਾ। ਇੱਕ ਪਾਸੇ ਅਸੀਂ ਗੁਰੂ ਨੂੰ ਨਮਸਕਾਰ ਕਰ ਰਹੇ ਹਾਂ, ਇੱਕ ਪਾਸੇ ਸਾਡੇ ਘਰ ਦੇ ਵਿੱਚ ਬਣੀ ਹੋਈ ਉਸ ਪੀਰ ਦੀ ਸਮਾਧ ਦੇ ਉੱਪਰ ਅਸੀਂ ਨਮਸਕਾਰਾਂ ਕਰ ਰਹੇ ਹਾਂ। ਜੋ ਦੁਨੀਆ ਨੂੰ ਗੁਰਬਾਣੀ ਸੁਣਾ ਕੇ ਦੁਨੀਆ ਦੇ ਹਿਰਦੇ ਦੇ ਕਪਟ ਖੋਲਦਾ ਹੈ, ਹਾਲੇ ਓਨਾ ਚਿਰ ਤੱਕ ਜੇਕਰ ਉਸ ਨੂੰ ਹੀ ਗਿਆਨ ਨਹੀਂ ਆਏਗਾ ਤੇ ਦੁਨੀਆ ਦੇ ਵਿੱਚ ਉਹ ਕਿਸ ਤਰ੍ਹਾਂ ਦੀ ਗੁਰਬਾਣੀ ਦੀ ਗੱਲ ਨੂੰ ਸਮਝਾ ਸਕਦਾ?